ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Welcome ਆ ਤੁਹਾਡਾ ਆਪਣੇ ਚੈਨਲ Simma randhawa555 ਤੇ। ਆਹ ਖੋਲ੍ਹਿਆ ਆਪਾਂ ਗਰੋ ਐਪ। ਇਹ 'ਚ ਆਪਾਂ ਸ਼ੇਅਰ ਖਰੀਦੇ ਸੀ 6, ਇੱਕ ਖਰੀਦਿਆ 980 ਦਾ ਤਾਂ ਅੱਜ ਰੇਟ ਹੈ ਇਹਦਾ 1115 ਤੇ ਇਹਦਾ ਜਿਹੜਾ ਇੰਟਰਸਟ ਮਿਲ ਰਿਹਾ ਆਪਾਂ ਨੂੰ 13.84 ਮਿਲ ਰਿਹਾ। ਤੇ ਬੈਂਕ ਕਿਹੜੀ ਇੰਨਾ ਇੰਟਰਸਟ ਦੇਣ ਦੀ? ਕੋਈ ਨਹੀਂ। ਇਹ ਥੋੜ੍ਹਾ ਦਿਮਾਗ ਦੀਆਂ ਖੇਡਾਂ ਵਾ। ਚੈੱਕ ਕਰੋ ਵੀ ਪਿਛਲੇ 52 ਵੀਕਾਂ 'ਚ ਸਭ ਨੂੰ ਘੱਟ ਰੇਟ 830 ਸੀ ਤੇ ਹਾਈਐਸਟ ਜਿਹੜਾ ਉਹ 1748। ਇਹ ਚੀਜ਼ਾਂ ਵੇਖ ਕੇ ਆਪਾਂ ਨੂੰ ਸਾਲ ਡੇਢ ਸਾਲ ਹੋ ਗਿਆ ਆਪਾਂ ਇਹ 'ਤੇ ਕੰਮ ਕਰਨ ਡਏ ਹਾਂ। ਇੱਥੇ ਇੱਕ ਹੋਰ ਸ਼ੇਅਰ ਤੁਹਾਨੂੰ ਚੈੱਕ ਕਰਾਉਂਦੇ ਆ, ਓਲਾ ਇਲੈਕਟ੍ਰੀਸਿਟੀ। ਇਹ ਆਪਾਂ ਖਰੀਦਿਆ 43 ਰੁਪਈਆਂ ਦਾ, ਅੱਜ 50 ਦਾ, ਤੇ ਇਹਦਾ ਇੰਟਰਸਟ ਰੇਟ ਬਣ ਰਿਹਾ ਜੇ 16 ਰੁਪਈਏ ਤੇ ਇੰਨਾ ਕੋਈ ਬੈਂਕ ਨਹੀਂ ਦੇਣ ਦੀ। ਤੇ ਇਹਦਾ ਚੈੱਕ ਕਰੋ ਵੀ ਲਾਸਟ ਜਿਹੜਾ 52 ਵੀਕਾਂ ਰੇਟ ਆ ਉਹ 39 ਆ ਤੇ ਹਾਈਐਸਟ 157 ਵਾ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਿਓ।